ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ, ਮਤਲਬ ਕਿ ਵੀ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਆਹ ਦੋ ਤਿੰਨ ਸਾਲ ਪਿਛਲੇ ਤੋਂ ਘੋੜੀਆਂ ਰਿਪੀਟ ਬਹੁਤ ਜ਼ਿਆਦਾ ਹੋ ਰਹੀਆਂ ਹੈਗੀਆਂ। ਨਾ ਘੋੜੀ ਵਿੱਚ ਕੋਈ ਪ੍ਰੋਬਲਮ ਹੁੰਦੀ ਆ ਅਤੇ ਡਾਕਟਰ ਟਰੀਟਮੈਂਟ ਕਰਦੇ ਆ ਉਹਦਾ, ਪਰ ਫਿਰ ਵੀ ਘੋੜੀ ਆਪਣੀ ਮਤਲਬ ਕਿ ਵੀ ਗੱਭਣ ਨਹੀਂ ਰਹਿੰਦੀ ਗੀ। ਇਸ ਪਿੱਛੇ ਕਾਰਨ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਨਾ ਕੀ ਆ, ਪਰ ਇਹਦੇ ਨਾਲ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਖਾਲੀ ਘੋੜੀ ਨੂੰ ਖਵਾਉਣਾ ਕੋਈ ਖਵਾ ਸਕਦਾ ਗਾ, ਪਰ ਜਿਹੜਾ ਟਰੀਟਮੈਂਟ ਅਤੇ ਦਵਾਈਆਂ 'ਤੇ ਖਰਚਾ ਹੁੰਦਾ ਉਹ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਗਾ, ਕਿਉਂਕਿ ਮਾੜਾ ਬੰਦਾ ਇਹ ਖਰਚਾ ਇਹਨਾਂ ਦਾ ਅਫੋਰਡ ਨਹੀਂ ਕਰ ਸਕਦਾ। ਮੈਡੀਕਲ ਖਰਚਾ ਇਹਨਾਂ ਦਾ ਬਹੁਤ ਜ਼ਿਆਦਾ ਆ। ਅਤੇ ਆਪਣੀ ਆਹ ਮਨਾਖੀ ਘੋੜੀ ਆ, ਅਤੇ ਇਹਨੇ ਆਪਾਂ ਦੋ ਵਾਰ ਸੂਏ ਲਏ ਆ, ਤੋਂ ਆਪਾਂ ਦੋਨੇ ਵਾਰੀ ਵਛੇਰੀਆਂ ਦਿੱਤੀਆਂ ਨੇ, ਅਤੇ ਇਹ ਡੇਢ ਸਾਲ ਤੋਂ ਪਿਛਲੇ ਤੋਂ ਰਿਪੀਟ ਹੁੰਦੀ ਆ ਰਹੀ ਸੀਗੀ, ਅਤੇ ਕਾਰਨ ਕੁਛ ਵੀ ਨਹੀਂ ਸੀਗਾ, ਬਸ ਸਾਰੇ ਡਾਕਟਰ ਤੋਂ ਆਪਾਂ ਚੈੱਕ ਕਰਵਾਈ ਸੀਗੀ, ਸਕੈਨ ਵਗੈਰਾ ਕਰਵਾਈ ਸੀਗੀ, ਕੋਈ ਪ੍ਰੋਬਲਮ ਨਹੀਂ ਸੀਗੀ। ਅਤੇ ਆਪਾਂ ਇੱਕ ਵੀਡੀਓ ਦੇਖੀ ਅਤੇ ਅੰਕਲ ਨਾਲ ਆਪਾਂ ਨੂੰ ਆਪਾਂ ਗੱਲਬਾਤ ਕੀਤੀ। ਅੰਕਲ ਦਾ ਪਿੰਡ ਆ ਫੁੱਲੋ, ਦੇਸੂ ਯੋਧੇ ਦੇ ਨਾਲ ਡੱਬ ਵਾਲੀ ਏਰੀਆ 'ਚ। ਅਤੇ ਅੰਕਲ ਨੇ ਆਪਾਂ ਨੂੰ ਬਹੁਤ ਮਤਲਬ ਕਿ ਕਿਹਾ ਵੀ ਆਪਾਂ ਤੁਹਾਡੀ ਘੋੜੀ ਗੱਭਣ ਰਖਾ ਦਾਂਗੇ। ਅੰਕਲ ਨੂੰ ਸਾਰੇ ਘੋੜਿਆਂ ਵਾਲੇ ਲਗਭਗ ਪੁਰਾਣੇ ਜਾਣਦੇ ਆ, ਰਾਜ ਅੰਕਲ ਦਾ ਨਾਮ ਹੈਗਾ, ਅਤੇ ਪੁਰਾਣੇ ਘੋੜੇ ਰੱਖਦੇ ਸੀ ਉਹਨਾਂ ਕੋਲੇ, ਸ਼ਾਇਦ ਵੱਡੇ ਅਬੋਹਰ ਵਾਲੇ ਦਾ ਬੱਚਾ ਸੀਗਾ ਘੋੜਾ, ਅਤੇ ਪੁਰਾਣਾ ਘੋੜਾ ਸੀਗਾ। ਅਤੇ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਅਤੇ ਉਹਨਾਂ ਨੇ ਆਪਾਂ ਨੂੰ ਭਰੋਸਾ ਦਿਵਾਇਆ ਕਿ ਆਪਾਂ ਤੁਹਾਡੀ ਘੋੜੀ ਗੱਭਣ ਰਖਾ ਦਾਂਗੇ, ਤੁਸੀਂ ਮਤਲਬ ਕਿ ਫਿਕਰ ਨਾ ਕਰੋ, ਕਿਉਂਕਿ ਹੋ ਹੀ ਜਾਂਦਾ ਜਦੋਂ ਡੇਢ ਦੋ ਸਾਲ ਸਾਰੀਆਂ ਘੋੜੀਆਂ ਆਪਣੀਆਂ ਮਤਲਬ ਕਿ ਵੀ ਰਿਪੀਟ ਹੋ ਰਹੀਆਂ ਸੀ ਵਾਰ-ਵਾਰ। ਅਤੇ ਆਪਾਂ ਆਹ ਘੋੜੀ ਨੂੰ ਉਹ ਦਵਾਈ ਦਿੱਤੀ ਅਤੇ ਇੰਨੇ ਕੁ ਆਪਾਂ ਜੰਪ ਦਵਾਈ ਸੀ, ਆਪਾਂ ਕੁਛ ਕਹਿ ਨਹੀਂ ਸਕਦੇ। ਦਵਾਈ ਦਵਾਉਣ ਤੋਂ ਬਾਅਦ ਆਪਾਂ ਮਨਾਖੀ ਨੂੰ ਇੱਕ ਜੰਪ ਦਵਾਇਆ ਸਿਰਫ, ਅਤੇ ਪਹਿਲੇ ਜੰਪ 'ਤੇ ਘੋੜੀ ਆਪਣੀ ਗੱਭਣ ਆਈ ਹੈਗੀ। ਸੋ ਇਹ ਦਵਾਈ ਕੋਈ ਜ਼ਿਆਦਾ ਮਹਿੰਗੀ ਨਹੀਂ ਗੀ, ਕਿਉਂਕਿ ਦਵਾਈ ਮਹਿੰਗੀ ਕੋਈ ਵੀ ਨਹੀਂ ਹੁੰਦੀ ਗੀ, ਪਰ ਅਸਰ ਜ਼ਰੂਰ ਕਰੇ, ਮਤਲਬ ਕਿ ਵੀ ਉਹਦਾ ਆਪਾਂ ਨੂੰ ਰਿਜ਼ਲਟ ਮਿਲੇ। ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆਹ ਮਨਾਖੀ ਆਪਣੀ ਢਾਈ ਪੌਣੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈਗੀ। ਅਤੇ ਆਪਾਂ ਇਹ ਜਾਣਕਾਰੀ ਕੋਈ ਪ੍ਰਮੋਸ਼ਨ ਵਗੈਰਾ ਵਾਸਤੇ ਨਹੀਂ ਕਰ ਰਹੇ, ਕਿਉਂਕਿ ਇਹ ਪ੍ਰੋਬਲਮ ਸਾਰੇ ਵੀਰਾਂ ਨੂੰ ਹੀ ਆ ਰਹੀ ਹੈਗੀ, ਕੋਈ ਸਾਨੂੰ ਨਹੀਂ ਵੀ ਇਕੱਲਿਆਂ ਨੂੰ ਸਾਡੀ ਘੋੜੀ ਮਤਲਬ ਕਿ ਰਿਪੀਟ ਹੋ ਰਹੀ ਆ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਮਤਲਬ ਘੋੜੀਆਂ ਰਿਪੀਟ ਹੋ ਰਹੀਆਂ, ਕਾਰਨ ਪਤਾ ਨਹੀਂ ਕੀ ਹੈਗਾ, ਪਰ ਰਿਪੀਟ ਜ਼ਰੂਰ ਹੋ ਰਹੀਆਂ। ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਇਹ ਜ਼ਰੂ- ਦਵਾਈ ਜ਼ਰੂਰ ਵਰਤ ਕੇ ਵੇਖੋ, ਕਿਉਂਕਿ ਇਹ ਦਵਾਈ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਡੇਢ ਪੌਣੇ ਦੋ ਸਾਲ ਹੋ ਗਏ ਸੀ ਆਪਣੀ ਘੋੜੀ ਨੂੰ ਮਤਲਬ ਕਿ ਗੱਭਣ ਨਹੀਂ ਹੋ ਰਹੀ ਸੀਗੀ, ਪਰ ਦਵਾਈ ਦੇਣ ਤੋਂ ਬਾਅਦ ਪਹਿਲੇ ਜ- ਇੱਕ ਜੰਪ ਹੀ ਦਿੱਤਾ ਦਵਾਈ ਦੇਣ ਤੋਂ ਬਾਅਦ, ਤੇ ਆਹ ਘੋੜੀ ਆਪਣੀ ਤੁਹਾਡੇ ਸਾਹਮਣੇ ਗੱਭਣ ਚੈੱਕ ਪਾਸ ਹੋ ਚੁੱਕੀ ਹੈਗੀ। ਸੋ ਅੰਕਲ ਦਾ ਨੰਬਰ ਮੈਂ ਤੁਹਾਨੂੰ ਵੀਡੀਓ ਵਿੱਚ ਲਿਖ ਦਿੰਨਾ ਗਾ, ਤੁਸੀਂ ਅੰਕਲ ਨਾਲ ਇੱਕ ਵਾਰੀ ਗੱਲ ਜ਼ਰੂਰ ਕਰਿਓ। ਦਵਾਈ ਨਾ ਲੈਣੀ ਉਹ ਤੁਹਾਡੀ ਮਰਜ਼ੀ ਆ, ਪਰ ਮੇਰੇ ਕਹਿਣ 'ਤੇ ਜੇ ਤੁਸੀਂ ਮੇਰੀ ਗੱਲ ਮੰਨੋ ਤਾਂ ਰਿਜ਼ਲਟ ਤੁਹਾਡੇ ਸਾਹਮਣੇ, ਇੱਕ ਵਾਰੀ ਦਵਾਈ ਜ਼ਰੂਰ ਦੇ ਕੇ ਦੇਖੋ। ਆਪਾਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਕਿਸੇ ਦਾ ਭਲਾ ਹੋਵੇ, ਕਿਉਂਕਿ ਖਾਲੀ ਘੋੜੀ ਮਤਲਬ ਕਿ ਵੀ ਆਪਾਂ ਨੂੰ ਐਂ ਹੁੰਦਾ ਵੀ ਬੱਚਾ ਜ਼ਰੂਰ ਦੇਵੇ, ਇੱਕ ਵਾਰੀ ਆਪਣੇ ਘਰੇ ਸੂਵੇ। ਤਾਂ ਖਾਲੀ ਘੋੜੀ ਮਤਲਬ ਕਿ ਵੀ ਆਪਾਂ ਨੂੰ ਦਿਲ ਟੁੱਟ ਜਾਂਦਾ ਜਦੋਂ ਘੋੜੀ ਵਾਰ-ਵਾਰ ਗੱਭਣ ਨਹੀਂ ਰਹਿੰਦੀ, ਮਤਲਬ ਕਿ ਰਿਪੀਟ ਹੋ ਰਹੀ ਹੈਗੀ। ਮੇਰੇ ਕਹਿਣ 'ਤੇ ਦੇਸੀ ਦਵਾਈ ਆ, ਕੋਈ ਸਾਈਡ ਇਫੈਕਟ ਨਹੀਂ। ਇੱਕ ਵਾਰੀ ਤੁਸੀਂ ਦਵਾਈ ਦਵਾਈ ਜ਼ਰੂਰ ਦਿਓ। ਅੰਕਲ ਨਾਲ ਤੁਸੀਂ ਗੱਲ ਕਰੋ, ਫੁੱਲੋ ਅੰਕਲ ਦਾ ਪਿੰਡ ਆ, ਡੱਬ ਵਾਲੀ ਏਰੀਆ ਅੰਕਲ ਦਾ, ਅਤੇ ਉਹਨਾਂ ਨਾਲ ਗੱਲ ਕਰੋ ਅਤੇ ਦਵਾਈ ਤੁਸੀਂ ਜ਼ਰੂਰ ਲਓ। ਧੰਨਵਾਦ।